ਅੰਮ੍ਰਿਤਸਰ ਜ਼ਿਲ੍ਹੇ ਦੇ ਸਭ ਤੋਂ ਵੱਧ ਪ੍ਰਭਾਵਿਤ ਖੇਤਰ ਅਜਨਾਲੇ ਲਈ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਤੇ ਸਾਰੀ ਟੀਮ ਦੇ ਸਹਿਯੋਗ ਨਾਲ ਪੰਜ ਟਰੱਕ ਰਾਹਤ ਤੇ ਰਾਸ਼ਨ ਸਮੱਗਰੀ ਦੇ ਭੇਜੇ ਗਏ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ ਟਰੱਕਾਂ ਨੂੰ ਰਵਾਨਾ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਹਰ ਸੰਭਵ ਸਹਾਇਤਾ ਕਰਨ ਲਈ ਮੋਹਾਲੀ ਦੀ ਸਾਰੀ ਟੀਮ ਤਿਆਰ ਹੈ। ਲੋੜ ਅਨੁਸਾਰ ਪ੍ਰਭਾਵਿਤ ਖੇਤਰਾਂ ਵਿੱਚ ਸਹਾਇਤਾ ਦਾ ਕਾਰਜ ਇਸੇ ਤਰ੍ਹਾਂ ਜਾਰੀ ਰਹੇਗਾ।
ਅੱਜ ਅਸੀਂ ਪੰਜ ਟਰੱਕ ਜਿਹੜੇ ਨੇਗੇ, ਉਹ ਮੋਹਾਲੀ ਤੋਂ ਰਾਹਤ ਫੰਡ ਜਿਹੜਾ ਰਾਹਤ ਰਾਸ਼ਨ ਹੈਗਾ, ਉਹ ਅੰਮ੍ਰਿਤਸਰ ਦੇ ਜ਼ਿਲ੍ਹਾ ਤਹਿਸੀਲ ਅਜਨਾਲਾ ਲਈ ਭਰ ਕੇ ਭੇਜਿਆ ਗਾ, ਕਿਉਂਕਿ ਕਾਫੀ ਜ਼ਿਆਦਾ ਪ੍ਰਭਾਵਿਤ ਇਲਾਕਾ ਅਜਨਾਲੇ ਦਾ ਹੈਗਾ। ਤਾਂ ਉੱਥੇ ਪੰਜ ਟਰੱਕ ਰਾਸ਼ਨ ਦੇ ਭਰ ਕੇ ਭੇਜੇ ਨੇ। ਪੈਕਟ ਫੂਡ ਵੀ ਆ ਔਰ ਜ਼ਰੂਰੀ ਵਸਤਾਂ ਜਿਹੜੀਆਂ ਕਿ ਘਰਾਂ 'ਚ ਬਹੁਤ ਜ਼ਰੂਰੀ ਨੇ, ਉਹ ਸਾਰੀਆਂ ਭਰ ਕੇ ਭੇਜੀਆਂ ਨੇ। ਮੇਰੇ ਨਾਲ ਸਾਡੀ ਸਮੁੱਚੀ ਟੀਮ, ਮੋਹਾਲੀ ਦੀ ਐਮਐਲਏ ਸਾਹਿਬਾਨ ਔਰ ਮੋਹਾਲੀ ਦੀ ਸਮੁੱਚੀ ਟੀਮ ਖੜੀ ਹੈ। ਸਾਰਿਆਂ ਨੇ ਇਹ ਇਕੱਠਾ ਕਰਕੇ ਅੱਜ ਪੰਜ ਟਰੱਕ ਭੇਜੇ ਨੇ। ਆਉਣ ਵਾਲੇ ਸਮੇਂ 'ਚ ਵੀ ਅਸੀਂ ਲਗਾਤਾਰ ਰਾਹਤ ਸਮੱਗਰੀ ਜਿਹੜੀ ਆ, ਉਹ ਜਿੱਥੇ ਜਿੱਥੇ ਵੀ ਬਾੜ੍ਹ ਆਈ ਹੋਈ ਹੈ, ਜਿੱਥੇ ਜਿੱਥੇ ਵੀ ਹੜ੍ਹ ਆਇਆ ਹੋਇਆਗਾ, ਉੱਥੇ ਭੇਜਦੇ ਰਹਾਂਗੇ। ਔਰ ਆਉਣ ਵਾਲੇ ਸਮੇਂ ਦਵਾਈਆਂ, ਜੋ ਵੀ ਜੋ ਚੀਜ਼ ਦੀ ਲੋੜ ਆ, ਉਹ ਅਸੀਂ ਉੱਥੋਂ ਪਤਾ ਕਰ ਲੈਣੇ ਆ ਅ, ਸੰਬੰਧਿਤ ਅਫਸਰ ਸਾਹਿਬਾਨ ਤੋਂ, ਸੰਬੰਧਿਤ ਸਾਡੇ ਐਮਐਲਏ ਸਾਹਿਬਾਨ ਤੋਂ, ਮਿਨਿਸਟਰ ਸਾਹਿਬਾਨ ਤੋਂ। ਜਿਹੜੀ ਵੀ ਰਿਕੁਆਇਰਮੈਂਟ ਆ ਰਹੀ ਆ, ਉਹ ਤੁਰੰਤ ਉੱਥੇ ਪਹੁੰਚ ਰਹੀ ਆ। ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਤਾਰ ਜਿਹੜੀ ਆ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਆ, ਪਰ ਕੇਂਦਰ ਸਰਕਾਰ ਜਿਹੜੀ ਆ, ਉਹ ਉਹਨਾਂ ਨੇ ਹਮਦਰਦੀ ਤੱਕ ਜਿਹੜੀ ਆ ਉਹ ਪ੍ਰਗਟ ਨਹੀਂ ਕੀਤੀ। ਦੇਸ਼ ਦੀ ਬੀਜੇਪੀ ਦੀ ਸਰਕਾਰ ਨੇ ਹਮਦਰਦੀ ਤੱਕ ਦਾ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਹੈਗਾ, ਜਦ ਕਿ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਉਹਨਾਂ ਦੇ ਵੱਲ ਜਿਹੜਾ ਪੰਜਾਬ ਦਾ ਬਣਦਾ ਬਕਾਇਆ ਹੈਗਾ, ਉਹ ਖੜਾ ਹੈਗਾ, ਉਹ ਉਹ ਵੀ ਜਾਰੀ ਕਰਨ ਤੋਂ ਭੱਜ ਰਹੇ ਨੇ। ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਤੁਰੰਤ ਜਾਰੀ ਕੀਤਾ ਜਾਵੇ। ਮੇਰੀ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ, ਚਾਹੇ ਉਹ ਜਾਖੜ ਸਾਹਿਬ ਨੇ, ਚਾਹੇ ਰਵਨੀਤ ਬਿੱਟੂ ਜੀ ਨੇ ਜਾਂ ਕੋਈ ਹੋਰ ਆ, ਸਭ ਨੂੰ ਬੇਨਤੀ ਆ ਕਿ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਓ, ਜਾ ਕੇ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਰਿਲੀਜ਼ ਕਰਾਓ, ਨਾ ਕਿ ਇੱਥੇ ਰੈਲੀਆਂ ਕਰੋ। ਕੱਲ੍ਹ ਦੇਖਿਆ ਪੰਜਾਬ ਤੇ ਕੀ ਹਾਲਾਤ ਬਣੇ ਹੋਏ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਨੇਤਾ ਕੀ ਕਰ ਰਹੇ ਨੇ? ਸਮਰਾਲਾ 'ਚ ਰੈਲੀ ਕਰ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਇਸ ਤਰ੍ਹਾਂ ਦੇ ਲੋਕਾਂ ਨੂੰ, ਜਦ ਕਿ ਪੂਰਾ ਪੰਜਾਬ, ਪੂਰਾ ਪੰਜਾਬੀ ਭਾਈਚਾਰਾ ਇੱਕ ਦੂਜੇ ਦੀ ਮਦਦ ਕਰ ਰਿਹਾ, ਇਹ ਆਪਣੀਆਂ ਰੋਟੀਆਂ ਸੇਕ ਰਹੇ ਨੇ।